ਮੈਂ ਸਾਰੀ ਜ਼ਿੰਦਗੀ akalidal ਨੂੰ vote ਪਾਈ ਹੈ ਤੇ ਵਾਹਿਗੁਰੂ ਮਿਹਰ ਕਰੇ ਅੱਗੇ ਹੀ ਪਾਵਾਂਗੇ, ਭਾਵੇਂ ਇਕੱਲੇ ਰਹਿ ਜਾਈਏ। ਤੇ ਨਾ ਕੋਈ ਆਪਾਂ ਨੂੰ ਕਿਸੇ ਤੇ ਹੈਗਾ, ਹਾਰੇ ਜਿੱਤੇ ਉਹਨਾਂ ਦੀ ਕਿਸਮਤ ਹੈ। ਜਿੱਤ ਹਮੇਸ਼ਾ ਜਿਹੜਾ ਬੰਦਾ ਖੜਨ ਵਾਲਾ ਹੁੰਦਾ ਨਾ, ਜਿਹੜਾ ਬੰਦਾ ਮਤਲਬ ਪੱਕਾ ਹੁੰਦਾ ਜ਼ਬਾਨ ਦਾ, ਤਾਂ ਜਿਹੜੇ ਬੰਦੇ ਦਾ ਮਾੜਾ ਮੋਟਾ ਇੱਜ਼ਤ ਹੁੰਦੀ ਹੈ, ਉਹ ਬੰਦਾ ਹਾਰ ਵੀ ਦਿੰਦਾ, ਜਿੱਤ ਵੀ ਵੇਂਦਾ। ਹੁਣ ਜੇ ਮੈਨੂੰ ਕੀ ਸੀ, ਮੈਂ ਛੱਡ ਕੇ ਹੋਰ ਪਾਰਟੀ ਜਾ ਵੜਨਾ ਜਿੱਤਦੀ ਹੈ ਨਾ, ਜਿੱਥੇ ਖੜੇ ਆ ਖੜੇ ਰਵਾਂਗੇ ਸਾਰੀ ਜ਼ਿੰਦਗੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ election ਚੱਲ ਰਹੇ ਆ punjab 'ਚ ਤੇ ਪਿੰਡ ਪਿੰਡ ਮਤਲਬ ਤੁਹਾਨੂੰ ਪਤਾ ਮਾਹੌਲ ਕੀ ਹੈ ਇਸ ਟਾਈਮ। ਤੇ ਅੱਜ ਮੈਂ election ਦੇ ਬਾਬਤ ਹੀ ਕੋਈ ਤੁਹਾਨੂੰ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਜਾਂ ਤੁਹਾਨੂੰ ਕੋਈ ਜਾਣਕਾਰੀ ਲਾ ਲਓ, ਮੇਰੀ ਜਿੰਨੀ ਕੁ ਨੌਲੇਜ ਆ ਉਸ ਹਿਸਾਬ ਨਾਲ। ਪਹਿਲੀ ਗੱਲ ਤਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ 17,000 ਤੋਂ ਉੱਤੇ ਲੋਕਾਂ ਨੇ ਮਤਲਬ ਸਰਪੰਚੀ ਜਿਹੜੇ ਕਾਗਜ਼ ਭਰੇ ਆ। ਤੇ ਆਏ ਸਾਲ ਹੀ ਆਪਾਂ election ਵੇਹਣੇ ਆ, ਕਦੇ ਸਰਪੰਚੀ ਵਾਲਾ ਲਾ ਲਓ, ਕਦੇ MLA ਦਾ ਲਾ ਲਓ, ਕਦੇ MP ਦਾ ਲਾ ਲਓ। Election 5 ਸਾਲ ਬਾਅਦ ਆਉਂਦੇ ਆਉਂਦੇ ਸਰਪੰਚੀ ਵਾਲੇ। ਸਰਪੰਚ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬਹੁਤ ਲੋਕਾਂ ਨਾਲ ਵਿਗਾੜ ਵੀ ਪਵਾ ਦਿੰਦੀ, ਤੁਹਾਨੂੰ ਪਤਾ ਹੀ ਹੈ। ਮੇਰਾ ਮੇਨ ਮਕਸਦ ਅੱਜ video ਬਣਾਉਣ ਦਾ ਇਹੀ ਹੈ ਵੀ ਭਰੱਪਾ ਆਪਦਾ ਕਾਇਮ ਰੱਖੋ। ਪਿੰਡਾਂ 'ਚ ਨਾ ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਆਪਾਂ ਹਰ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਆਂ ਤੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਹਰ ਰੋਜ਼ ਆਪਾਂ ਨੂੰ ਜਿਹੜੇ ਬੰਦੇ ਮਿਲਦੇ ਆ, ਮੇਰੇ ਹਿਸਾਬ ਨਾਲ ਉਹਨਾਂ ਨਾਲ ਆਪਾਂ ਨੂੰ ਮਤਲਬ ਦਰਾਰ ਨਹੀਂ ਪਾਉਣੀ ਚਾਹੀਦੀ ਕਿਸੇ ਗੱਲ ਕਰਕੇ, ਖਾਸ ਕਰਕੇ ਵੋਟਾਂ ਕਰਕੇ। ਤੇ ਸਾਡੇ ਪਿੰਡ ਦੇ ਵਿੱਚ ਮੈਂ ਗੱਲ ਕਰਾਂ, ਮੈਂ ਬਚਪਨ ਤੋਂ ਵੇਖਦਾ ਆ ਰਿਹਾ, ਜਦੋਂ ਦੀ ਮੈਨੂੰ ਸੁਰਤ ਆਈ ਹੈ, ਬੜੀਆਂ ਲੜਾਈਆਂ ਹੁੰਦੀਆਂ ਸੀਗੀਆਂ, ਬੜੀਆਂ, ਕਦੇ ਸਰਪੰਚੀ ਕਰਕੇ, ਕਦੇ ਪਾਰਟੀ ਕਰਕੇ, ਸਾਰਿਆਂ ਨੂੰ ਪਤਾ ਹੀ ਹੈ। ਪਰ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਪਿੰਡ ਬਹੁਤ ਵਧੀਆ ਹੈ, ਸ਼ਾਂਤੀ ਹੈ। ਐਤਕੀ ਵੀ ਸਰਬਸੰਮਤੀ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਬਾਕੀ ਐਂ ਹੁੰਦਾ ਵੀ ਚਲੋ ਹਰੇਕ ਦਾ ਹੱਕ ਹੈ ਉੱਠਣ ਦਾ, ਉਹ ਅਲੱਗ ਗੱਲ ਹੈ। ਤੇ ਸਰਬਸੰਮਤੀ ਹੋਵੇ ਨਾ ਹੋਵੇ, election ਹੋਣ ਜਾਂ ਨਾ ਹੋਣ, ਪਰ ਲੜਾਈ ਝਗੜਾ ਨਹੀਂ ਚਾਹੀਦਾ। ਹਾਰ ਜਿੱਤ ਜਿਹੜੀ ਹੁੰਦੀ ਹੈ ਉਹ ਹੋਣੀ ਹੁੰਦੀ ਹੈ, ਇੱਕ ਨੇ ਹਾਰਨਾ ਇੱਕ ਨੇ ਜਿੱਤਣਾ। ਅੱਛਾ, ਇਹਦਾ ਨਾ ਜਿਹੜਾ ਲੜਾਈ ਦਾ ਜਿਹੜਾ ਮੇਨ ਕਾਰਨ ਪਤਾ ਕਿੱਥੋਂ ਬਣਦਾ? ਅੱਜ ਕੱਲ੍ਹ ਦੇ ਜਿਹੜੇ ਗਾਣੇ ਤੇ ਜਿਹੜਾ ਆਪਾਂ ਲਾਉਣਾ ਸਟੇਟਸ, ਸਟੇਟਸ ਨਾ ਮਤਲਬ ਇਹੋ ਜਿਹੇ ਲਾਉਂਦੇ ਆ ਜਿਹੜੇ ਲੋਕਾਂ ਨੂੰ ਦਿਖਣ, ਸ਼ੋਅ ਹੋਣ ਵੀ ਮੈਂ ਕਰ ਦੂੰਗਾ ਜੀ, ਮੈਂ ਇਉਂ ਕਰ ਦੂੰਗਾ, ਮੈਂ ਸਰਪੰਚੀ ਜਿੱਤ ਕੇ ਜਾਂ ਐਂ ਕਰ ਦੂੰ, ਜਾਂ ਵੈਸੇ ਵੀ ਆਪਾਂ ਤੁਸੀਂ ਊਂ ਵੀ ਪਾਰਟੀ ਲਾ ਲਓ, ਸਰਕਾਰ ਆਉਣ ਦਿਓ ਸਾਡੀ, ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ। ਇਹ ਹੁੰਦਾ ਜਵਾਕਾਂ ਵਾਲੇ ਕੰਮ ਤੇ ਇਹੀ ਲੜਾਈ ਨੂੰ ਬੜਾਵਾ ਦਿੰਦੇ ਆ। ਜਦੋਂ ਦੂਜਾ ਬੰਦਾ ਵੇਂਹਦਾ ਫਿਰ ਉਹਨੂੰ ਬਈ ਗੁੱਸਾ ਬਹੁਤ ਚੜ੍ਹਦਾ, ਚੁੱਪ ਰਹਿੰਦਾ ਉਹ, ਸਮਾਂ ਬਦਲਦਾ, ਕਦੇ ਨਾ ਕਦੇ ਉਹਦੀ ਵਾਰੀ ਆਉਂਦੀ ਹੈ। ਪਹਿਲਾਂ ਇਹ ਵਾਅਦਾ ਕਰਦੇ ਆ, ਫਿਰ ਉਹ ਵਾਅਦਾ ਕਰਦੇ ਆ, ਐਂ ਕਰਦੇ ਕਰਦੇ ਦੁਸ਼ਮਣੀਆਂ ਬਹੁਤ ਵੱਧ ਜਾਂਦੀਆਂ। ਸਾਡੇ ਏਰੀਏ ਤਾਂ ਖਾਸ ਕਰਕੇ ਲੋਕਾਂ ਦੇ ਬਹੁਤ ਇਸ ਗੱਲ ਪਿੱਛੇ ਪਰਚੇ ਹੋਏ ਆ, ਸਿਰਫ ਇਲੈਕਸ਼ਨਾਂ ਪਿੱਛੇ।
ਤੇ ਮੈਨੂੰ ਲੱਗਦਾ ਵੀ ਹੁਣ ਲੋਕ ਸਿਆਣੇ ਵੀ ਹੋਏ ਅੱਗੇ ਨਾਲੋਂ, ਐਤਕੀ ਜਿਹੜੀਆਂ ਸਰਬਸੰਮਤੀਆਂ ਵੀ ਜ਼ਿਆਦਾ ਹੋਈਆਂ, ਹੋਣੀਆਂ ਵੀ ਚਾਹੀਦੀਆਂ। ਉਹਦਾ ਫਾਇਦਾ ਵੀ ਹੈ। ਇੱਕ ਤਾਂ ਮੈਨੂੰ ਲੱਗਦਾ ਕੋਈ 5 ਲੱਖ ਦਾ ਇਨਾਮ ਵੀ ਹੈ ਜੇ ਸਰਬਸੰਮਤੀ ਹੁੰਦੀ ਹੈ ਪਿੰਡ ਤੇ, ਤੇ ਇੱਕ ਹਸਪੀਟਲ ਬਣਨਾ, ਇੱਕ ਗਰਾਊਂਡ ਬਣਨਾ। ਪਹਿਲਾਂ ਤਾਂ ਕੋਸ਼ਿਸ਼ ਇਹੀ ਕਰਨੀ ਚਾਹੀਦੀ ਵੀ ਸਰਬਸੰਮਤੀ ਹੋ ਜੇ, ਜੇ ਨਹੀਂ ਹੁੰਦੀ ਤਾਂ ਅਮਨ ਸ਼ਾਂਤੀ ਨਾਲ ਵੋਟਾਂ ਪੈ ਜਾਣ। ਲੜਾਈ ਕਿਸੇ ਮਸਲੇ ਦਾ ਕੋਈ ਹੱਲ ਨਹੀਂ। ਦੂਜੀ ਗੱਲ ਦੋਸਤੋ ਆਏਂ ਆ ਵੀ ਸਾਡੇ ਪਿੰਡ ਦੇ ਵਿੱਚ ਹੁਣ ਦੀ ਗੱਲ ਕਰੀਏ ਤਾਂ ਮਤਲਬ 5 ਕੁ ਮੈਂਬਰਾਂ ਤੇ ਜਾਂ 6 ਮੈਂਬਰਾਂ ਤੇ ਮਤਲਬ ਸਰਬਸੰਮਤੀ ਹੋਈ ਹੈ ਤੇ ਬਾਕੀ election ਹੋਊਗਾ, ਤੁਹਾਨੂੰ ਪਤਾ ਹੀ ਹੈ, ਬੰਦਾ ਭਾਵੇਂ ਖੜਾ ਹੋ ਜੇ ਤੇ 100 ਜਣੇ ਇੱਕ ਪਾਸੇ ਹੋਣ ਜਾਂ ਭਾਵੇਂ ਅੱਧੇ ਅੱਧੇ ਹੋ ਜਾਣ ਜਾਂ ਇੱਕ ਪਾਸੇ ਉੱਧਰ, ਜਿਵੇਂ ਮਰਜ਼ੀ ਹੋਣ, election ਫਿਰ ਵੀ ਹੁੰਦੇ ਹੁੰਦੇ ਆ, ਜਿਹਨੇ ਇੱਕ ਨੇ ਵੀ ਕਾਗਜ਼ ਭਰਤੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤਾਂ ਸਾਡੇ ਪਿੰਡ 'ਚ ਬਹੁਤ ਸ਼ਾਂਤੀ ਹੈ ਤੇ ਸ਼ਾਂਤੀ ਪਰਮਾਤਮਾ ਦੀ ਕਿਰਪਾ ਨਾਲ ਬਣੀ ਵੀ ਰਵੇ। ਪਿੰਡ ਪਿੰਡ ਹੀ ਇਹ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ election ਤਾਂ ਆਉਣੇ ਹੀ ਆਉਣੇ ਆ। ਹੁਣ ਲੰਘਣਾ, ਇਦੋਂ 27 'ਚ ਫਿਰ election ਹੈ। ਹੁਣ ਤੁਸੀਂ ਆਪ ਸੋਚਣਾ ਵੀ ਤੁਸੀਂ ਪਿੰਡ 'ਚ ਰਹਿਣਾ, ਪਿਆਰ ਨਾਲ ਰਹੋ। ਇੱਕ ਪਰਚਾ ਬੰਦੇ ਤੇ ਹੋ ਜਾਂਦਾ, ਤੁਸੀਂ ਵੇਖ ਲਓ ਵੀ ਨਾ ਤਾਂ ਬੰਦੇ ਦਾ ਪਾਸਪੋਰਟ ਬਣਦਾ, ਨਾ ਬੰਦਾ ਮਤਲਬ ਕੋਈ ਸਰਕਾਰੀ ਨੌਕਰੀ ਲੱਗ ਸਕਦਾ। ਇਹ ਚੀਜ਼ਾਂ ਬਹੁਤ ਖਤਰਨਾਕ ਆ। ਆਪਾਂ ਨੂੰ ਲੱਗਦਾ ਹੁੰਦਾ ਸੀ ਇਉਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਇਹਦੇ 'ਚ ਕਿਸੇ ਨੇ ਕੁਝ ਨਹੀਂ ਖੱਟਿਆ। ਰਾਹ ਪਏ ਜਾਂਦੀਆਂ ਤੇ ਵਾਹ ਪਏ ਜਾਂਦੀਆਂ। ਜਦੋਂ ਬੰਦਾ 10 ਦਿਨ ਜੇਲ੍ਹ 'ਚ ਲਾ ਕੇ ਆਉਂਦਾ ਨਾ, ਫਿਰ ਪਤਾ ਲੱਗਦਾ ਵੀ ਮੈਂ ਕੀ ਵੱਡੀ ਗਲਤੀ ਕਰੀ ਹੈ। ਤੇ ਜਿਵੇਂ ਜਿਵੇਂ ਜ਼ਿੰਦਗੀ ਦਾ ਐਕਸਪੀਰੀਅੰਸ ਆਉਂਦਾ ਬੰਦੇ ਨੂੰ, ਫਿਰ ਉਹ ਮਹਿਸੂਸ ਕਰਦਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਦੋਸਤੋ, ਗੱਲ ਪਤਾ ਕੀ ਹੈ, ਸਰਬਸੰਮਤੀ ਦੇ ਵਿੱਚ ਸਾਰੇ ਪਿੰਡਾਂ 'ਚ ਹੀ ਹੋ ਜੇ, ਪਰ ਨਾ ਤੁਹਾਨੂੰ ਪਤਾ ਹੀ ਹੈ ਵੀ ਇਲੈਕਸ਼ਨਾਂ 'ਚ ਆ ਕੇ ਕਈ ਬੰਦੇ ਨਾ ਉਂਗਲ ਲਾਉਣੋਂ ਨਹੀਂ ਹਟਦੇ। ਉਂਗਲ ਇੱਕ ਬਹੁਤ ਵੱਡੀ ਚੀਜ਼ ਹੈ, ਤੁਹਾਨੂੰ ਪਤਾ ਹੀ ਹੈ। ਤੇ ਮੈਨੂੰ ਤਾਂ ਵੈਸੇ ਕਈ ਜਣਿਆਂ ਨੇ ਪੁੱਛ ਵੀ ਲਿਆ ਵੀ ਚੱਲਿਆ ਨਹੀਂ ਕੰਮ, ਲੋ ਸਾਰੇ ਆਖੀ ਜਾਂਦੇ ਵੀ ਇਹੀ ਕੰਮ ਬੰਦ ਕਰਨਾ ਤੇ ਤਾਂ ਅਸੀਂ ਸਰਬਸੰਮਤੀ ਕਰੀਏ, ਚੰਗੀ ਗੱਲ ਵੀ ਹੈ। ਹੁਣ ਐ ਗੱਲ ਐ ਵੀ 10 ਦਿਨ ਖਾ ਪੀ ਲਵਾਂਗੇ, ਚੱਲ ਕੋਈ ਐਸ਼ ਊਸ਼ ਕਰ ਲਾਂਗੇ, ਉਹਦੇ ਨਾਲ ਕੀ ਹੋ ਜਾਊਗਾ। ਪਰ ਜਿਹੜੀ ਰਾਂਦ ਪੈਂਦੀ, ਰਾਂਦ 5 ਸਾਲਾਂ ਵਾਸਤੇ ਪੈਂਦੀ ਹੈ, ਇਹ ਵੱਧਦੀ ਜਾਂਦੀ ਹੈ। ਬਥੇਰੇ ਪਿੰਡਾਂ 'ਚ ਤਾਂ ਬਥੇਰਾ ਕੁਛ ਹੋਇਆ, ਤੁਹਾਨੂੰ ਪਤਾ ਹੀ ਹੈ। ਤੇ ਜਾਂ ਤੁਸੀਂ ਲਾ ਲਓ ਹਿਸਾਬ ਵੀ ਇਹੋ ਜਿਹੇ ਬੰਦੇ ਪਿੰਡ ਨੂੰ ਪਾੜ ਦਿੰਦੇ ਆ, ਪਾੜਨ ਦਾ ਕੰਮ ਕਰਦੇ ਆ, ਉਹ ਭੁਗਤਣਾ ਪੈਂਦਾ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ। ਹੁਣ ਆਪਣਾ ਕੀ, ਆਪਾਂ ਜਾ ਕੇ ਕਹਿ ਦਾਂਗੇ ਜੀ ਮੇਰੀ ਤਾਂ ਸਹਿਮਤੀ ਨਹੀਂ। ਮੈਂ ਜੇ ਮੰਨ ਲਓ ਮੈਂ ਇਕੱਠ ਕਰਿਆ ਸਾਡੇ ਪਿੰਡ ਦੇ ਬੰਦਿਆਂ ਨੇ, ਮੈਂ ਉੱਥੇ ਆ ਕੇ ਬੋਲ ਦੇਣਾ ਮੇਰੀ ਸਹਿਮਤੀ ਨਹੀਂ, ਮੇਰੀ ਸਹਿਮਤੀ ਨਾਲ ਕੀ ਹੋ ਜਾਊਗਾ? ਗੱਲ ਐ ਵੀ ਮੈਂ ਤੁਹਾਨੂੰ ਫਿਰ ਉਂਗਲ ਲਾਉਣ ਵਾਲੀ ਗੱਲ ਆ, 10 ਜਣੇ ਸੀ ਕਹਿੰਦੇ ਸਾਡੀ ਸਹਿਮਤੀ ਨਹੀਂ ਵੀ election ਕਰਾਓ ਬਈ। ਹਾਰ ਗਏ ਤਾਂ ਉਹਨਾਂ ਨੇ ਝੱਲਣਾ ਜਿਹਨਾਂ ਨੇ ਪੈਸਾ ਲਾਉਣਾ। ਪੈਸਾ ਲਾਉਣਾ ਸੌਖਾ ਥੋੜ੍ਹੀ ਹੁੰਦਾ, sarpanch ਵਿੱਚ ਕਿੰਨਾ ਪੈਸਾ ਲੱਗਦਾ। ਤੇ ਜੇ ਇਹ ਚੀਜ਼ ਹੁੰਦੀ ਸਰਬਸੰਮਤੀ, ਫਿਰ ਇਹਦੇ ਵਰਗੀ ਤਾਂ ਰੀਸ ਹੀ ਨਹੀਂ ਹੁੰਦੀ। ਵੈਸੇ ਤਾਂ ਪਿੰਡ ਪਿੰਡ ਹੋਣੀ ਚਾਹੀਦੀ ਹੈ। ਜੇ ਕਿਸੇ ਕਾਰਨ ਕਰਕੇ ਨਹੀਂ ਹੁੰਦੀ, ਦੋਨੇ ਬੰਦੇ ਚੰਗੇ ਵੀ ਹੁੰਦੇ ਆ, ਐ ਨਹੀਂ ਵੀ ਪਿੰਡ ਪਿੰਡ ਹੀ ਬੰਦੇ ਮਾੜੇ ਹੁੰਦੇ ਆ, ਚੰਗੇ ਹੁੰਦੇ ਆ। ਤੇ ਨਹੀਂ ਹੁੰਦੀ ਤਾਂ ਫਿਰ election ਤਾਂ ਹੈਗੇ ਹੱਲ, ਪਰ election ਦੇ ਆੜ 'ਚ ਕਿਸੇ ਨੂੰ ਖਾਣਾ ਉਹ ਬਹੁਤ ਗਲਤ ਗੱਲ ਹੈ। ਨਾਲ ਰਹਿ ਕੇ ਬੰਦੇ ਦੇ ਮਤਲਬ ਉਹ ਤੋਂ ਫਾਇਦਾ ਲੈਣਾ, ਕੋਈ 10-15 ਦਿਨ ਇੰਜੋਏ ਕਰ ਲਾਂਗੇ, ਉਹਦੇ ਨਾਲ ਕੀ ਹੋ ਜਾਊਗਾ? ਤਾਂ ਕਰਕੇ ਸਿਆਣੇ ਬਣੋ, ਪਹਿਲਾਂ ਤਾਂ ਕੋਸ਼ਿਸ਼ ਕਰੋ ਵੀ ਰਲ ਮਿਲ ਕੇ ਰਹੋ, ਪਿਆਰ ਨਾਲ ਵੋਟਾਂ ਪਾਓ। ਸਰਬਸੰਮਤੀ ਹੋਵੇ ਤਾਂ ਬੜਾ ਵਧੀਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਬਾਕੀ ਤੁਸੀਂ ਆਪ ਸਿਆਣੇ ਹੋ। ਬਾਕੀ ਇੱਕ ਗੱਲ ਮੈਨੂੰ ਹੋਰ ਵਧੀਆ ਲੱਗੀ, ਜਿੱਥੇ ਇੱਥੇ ਮੈਂਬਰਾਂ ਦੀ ਸਰਬਸੰਮਤੀ ਹੋਈ ਹੈ ਜਾਂ ਸਰਪੰਚੀ ਇਹ ਦਿਨ ਸੀਗੀ, ਸਾਡੇ ਪਿੰਡ ਗੁਰੂ ਘਰ ਇਕੱਠ ਕਰਿਆ ਗਿਆ ਸੀਗਾ, ਉਸ ਦਿਨ ਪਿੰਡ ਦੇ ਲੋਕਾਂ ਨੇ ਗੱਲਾਂ ਬਹੁਤ ਵਧੀਆ ਕਹੀਆਂ ਤੇ ਉਹ ਚੀਜ਼ ਹੋਣੀ ਵੀ ਚਾਹੀਦੀ ਹੈ। ਇੱਕ ਤਾਂ ਜਿਹੜੀ ਮੇਰੀ ਇੱਛਾ ਦਿਲ ਦੀ, ਮੇਰੀ ਇੱਛਾ ਤਾਂ ਇਹ ਹੈ ਵੀ ਸਾਡੇ ਪਿੰਡ 2 ਛੱਪੜ ਹੈ, ਤੇ ਇੱਕ ਛੱਪੜ ਦੇ ਵਿੱਚ ਖੂਹ ਆ ਬਹੁਤ ਵਧੀਆ, ਪੁਰਾਣੇ ਖੂਹ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਘੱਟ ਪਿੰਡਾਂ 'ਚ ਰਹਿ ਗਏ। ਮੇਰੀ ਇੱਛਾ ਤਾਂ ਐਂ ਵੀ ਇੱਕ ਤਾਂ ਜਿਹੜਾ ਖੂਹ ਆ ਉਹਨੂੰ ਵਧੀਆ ਰੰਗ ਰੂੰਗ ਕਰਕੇ ਤਿਆਰ ਕਰਿਆ ਜਾਵੇ, ਦੂਜਾ ਜਿਹੜਾ ਛੱਪੜ ਆ ਉਹਦਾ ਪਾਰਕ ਬਣਾ ਦਿੱਤਾ ਜਾਵੇ, ਜਿਹੜਾ ਪਾਣੀ ਆ ਉਹਦਾ ਨਿਕਾਸੀ ਕਿਤੇ ਹੋਰ ਹੋ ਜੇ। ਤੇ ਇੱਕ ਐਂ ਵੀ ਜਿਹੜਾ ਉਰਲਾ ਛੱਪੜ ਹੈ, ਚਲੋ ਦੋ ਪਾਰਕ ਤਾਂ ਪਿੰਡ 'ਚ ਬਣਾਉਣੇ ਔਖੇ, ਜੇ ਬਣ ਜਾਣ ਤਾਂ ਬੜਾ ਵਧੀਆ ਵੀ ਇਹਦੀ ਸਾਫ਼ ਸਫਾਈ ਹੋ ਜੇ, ਕਿਉਂਕਿ ਜਵਾਕ ਜਵੂਕ ਰਹਿੰਦੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੱਛਰ ਬਹੁਤ ਬਣਦੇ ਆ, ਕਿਉਂਕਿ ਜਿਹੜਾ ਸੀਵਰੇਜ ਦਾ ਪਾਣੀ ਉਹ 'ਚ ਆਉਂਦਾ, ਤੇ ਜੋ ਬਹੁਤ ਮਾੜੀ ਗੱਲ ਹੈ। ਤੇ ਬਾਕੀ ਜਿਹੜੀ ਪਿੰਡ ਵਾਲਿਆਂ ਦੀ ਇੱਛਾ ਸੀ, ਇੱਕ ਤਾਂ ਉਹਨਾਂ ਦਾ ਕੰਮ ਆਇਆ ਸੀ ਜਿਹੜਾ ਸਕੂਲ ਆ ਸਾਡੇ ਪਿੰਡ ਦਾ, ਉਹ ਪਹਿਲਾਂ ਸੀ 8ਵੀਂ ਤਾਈਂ, ਉਹ ਜਦੋਂ ਬਾਦਲ ਸਾਹਿਬ ਸੀਐਮ ਸੀਗੇ ਉਹਨਾਂ ਨੇ 10ਵੀਂ ਤਾਈਂ ਕਰਤਾ ਸੀਗਾ, ਤੇ ਉਹਨਾਂ ਦੀ ਮੰਗ ਹੈ ਪਲੱਸ 2 ਤਾਈਂ ਕਰਿਆ ਜਾਵੇ। ਉਹਦਾ ਐਂ ਆ ਵੀ ਜਿਹੜੀਆਂ ਸਾਡੀਆਂ ਪਿੰਡ ਦੀਆਂ ਧੀਆਂ ਬੱਚੀਆਂ ਵਿਚਾਰੀਆਂ ਉਹ ਬੱਸਾਂ ਤੇ ਜਾਂਦੀਆਂ ਹੈਗੀਆਂ ਅਵਲ ਖਰਾਣੇ ਪੜ੍ਹਨ, ਤੇ ਪਿੰਡ ਵਾਲੇ ਇਹੀ ਆਖਦੇ ਵੀ ਚਲੋ ਨਾਲੇ ਤਾਂ ਸੇਫਟੀ ਹੈ ਵੀ ਪਿੰਡ ਜਵਾਕ ਪੜ੍ਹਦਾ ਹੋਵੇ ਤਾਂ ਬਹੁਤ ਸੌਖਾ ਹੋ ਜਾਂਦਾ। ਇਹ ਵੀ ਚੰਗੀ ਗੱਲ ਆ, ਬਹੁਤ ਵਧੀਆ ਕੰਮ ਇਹ ਹੋਣਾ ਚਾਹੀਦਾ, ਪਹਿਲ ਦੇ ਆਧਾਰ 'ਤੇ ਤਾਂ ਇਹੀ ਹੋਣਾ ਚਾਹੀਦਾ। ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਚਿੱਟੇ ਚੁੱਟੇ ਵਾਲਾ ਉਹਦਾ ਹੀ ਆਪਾਂ ਸਪੋਰਟ ਨਹੀਂ ਕਰਨੀ ਕਿਸੇ ਬੰਦੇ ਨੇ, ਤੇ ਜੇ ਕੋਈ ਫੜਿਆ ਜਾਂਦਾ ਉਹਨੂੰ ਛਡਾਉਣ ਨਹੀਂ ਜਾਣਾ। ਇਹ ਵੀ ਕੰਮ ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ ਇਹ ਵੀ ਜ਼ਰੂਰੀ ਹੈ। ਫਿਰ ਉਹਨਾਂ ਨੇ ਆਖਿਆ ਜੀ ਗਰਾਊਂਡ ਚਾਹੀਦਾ ਪਿੰਡ ਵਾਸਤੇ, ਇਹ ਵੀ ਜ਼ਰੂਰੀ ਹੈ, ਗਰਾਊਂਡ ਵੀ ਜ਼ਰੂਰੀ ਹੈ। ਤੇ ਚਲੋ ਐਂ ਵੀ ਹੌਲੀ ਹੌਲੀ ਇਹ ਕੰਮ ਹੋ ਜਾਣਗੇ। ਇੱਕ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਜੇ ਕੋਈ ਰੌਲਾ ਹੁੰਦਾ, ਮੰਨ ਲਓ ਪਿੰਡ ਦੇ ਕਿਸੇ ਦੀ ਗਲਤੀ ਹੈ, ਵੀ ਕੋਸ਼ਿਸ਼ ਕਰੋ ਵੀ ਪਿੰਡ 'ਚ ਹੀ ਨਿਬੜੇ, ਵੀ ਥਾਣੇ ਜਾਣ ਦੀ ਲੋੜ ਹੀ ਨਾ ਪਵੇ। ਕੁੱਲ ਮਿਲਾ ਕੇ ਜਿੰਨੀਆਂ ਗੱਲਾਂ ਆਖੀਆਂ ਬਹੁਤ ਚੰਗੀਆਂ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ। ਇੱਕ ਉਹਨਾਂ ਨੇ ਆਖਿਆ ਵੀ ਡਿਸਪੈਂਸਰੀ ਦੇ ਵਿੱਚ ਵੀ ਡਾਕਟਰ ਆ ਜਿਹੜਾ ਉਹ ਰੈਗੂਲਰ ਰਵੇ, ਇਹ ਵੀ ਚਲੋ ਚੰਗੀ ਗੱਲ ਹੈ। ਵੀ ਐਵੇਂ ਕੋਈ ਫਾਲਤੂ ਮੰਗ ਨਹੀਂ ਰੱਖੀ ਕਿਸੇ ਨੇ, ਸਾਰੀਆਂ ਜਿਹੜੀਆਂ ਲੋੜਾਂ ਹੈ ਮੰਗਾਂ ਪਿੰਡ ਵਾਸਤੇ ਬਹੁਤ ਜ਼ਰੂਰੀ ਹੈ। ਠੀਕ ਹੈ, ਕੁਛ ਗੱਲਾਂ ਪਿੰਡ 'ਚ ਨਹੀਂ ਹੋ ਸਕਦੀਆਂ, ਉਹਦੇ ਵਾਸਤੇ ਕਈ ਕਾਫੀ ਮੈਨੂੰ ਲੱਗਦਾ ਫਾਰਮੈਲਟੀਆਂ ਕਰਨੀਆਂ ਪੈਂਦੀਆਂ ਹੈਗੀਆਂ। ਜਿਵੇਂ ਹੁਣ ਜੇ ਆਪਾਂ ਪਲੱਸ 2 ਇੱਕ ਸਕੂਲ ਕਰਾਉਣੇ, ਉਹਦੇ ਵਾਸਤੇ ਵੀ ਕਾਫੀ ਫਾਰਮੈਲਟੀਆਂ ਕਰਨੀਆਂ ਪੈਂਦੀਆਂ ਹੈਗੀਆਂ। ਤੇ ਕੋਸ਼ਿਸ਼ ਵੀ ਐਤਕੀ ਕਿਹਾ ਵੀ ਕਰੋ ਜ਼ਰੂਰ, ਤੇ ਐਂ ਆ ਨਾ ਵੀ ਜੇ ਮਿਹਨਤ ਕਰਾਂਗੇ ਤਾਂ ਸ਼ਾਇਦ ਰੰਗ ਲੈ ਹੀ ਆਵੇ, ਤੇ ਜੇ ਆਪਾਂ ਕੁਛ ਨਾ ਹੀ ਕਰਾਂਗੇ ਤਾਂ ਫਿਰ ਤਾਂ ਕਿੱਥੋਂ ਆਪਾਂ ਰਾਹ ਪਾਵਾਂਗੇ ਤਾਂ ਕਿੱਥੇ ਜਾਵਾਂਗੇ, ਜੇ ਰਾਹ ਹੀ ਨਹੀਂ ਪੈਣਾ ਤਾਂ ਅੱਡ ਗੱਲ ਹੈ। ਤੇ ਬਾਕੀ ਸਾਰੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਸੋਚ ਸਮਝ ਕੇ ਬਣਾਇਆ ਗਿਆ, ਜਿਹੜੇ ਪਿੰਡ 'ਚ ਰਹਿੰਦੇ ਹੋਣ ਤੇ ਹਰੇਕ ਦੇ ਕੰਮ ਆ ਜਾਣ। ਤੇ ਬਾਕੀ ਜਿਹੜੇ ਤੇ ਸਹਿਮਤੀ ਨਹੀਂ ਹੋਈ ਉੱਥੇ ਉਹ election ਹੋਣਗੇ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਸਾਡੇ ਜਿਹੜੇ 5 ਕੇ 6 ਵਾਰਡ ਆ, ਉੱਥੇ ਤਾਂ ਮੈਨੂੰ ਲੱਗਦਾ ਇੱਕ ਹੀ ਮਤਲਬ ਮੈਂਬਰ ਨੇ ਕਾਗਜ਼ ਭਰੇ ਆ, ਤੇ ਸਰਬਸੰਮਤੀ ਨਾਲ ਬਰਾਬਰ ਵੀ ਕੋਈ ਧਿਰ ਨਹੀਂ ਖੜੀ ਹੋਈ, ਤੇ ਵਧੀਆ ਸ਼ਾਂਤੀ ਹੈ। ਹੁਣ ਮੈਂ ਵੇਖਿਆ ਨਹੀਂ ਤਾਂ ਸਾਡੇ election ਆਉਂਦਾ ਹੁੰਦਾ ਤਾਂ ਘਰੂੜਾ ਕੱਢਣ ਲੱਗ ਜਾਂਦੇ ਇੱਕ ਦੂਜੇ ਨਾਲ, ਤੇ ਪਰ ਐਤਕੀ ਸਾਡੇ ਇਹੋ ਜਿਹਾ ਕੋਈ ਮਾਹੌਲ ਨਹੀਂ, ਵਧੀਆ ਕੁੱਲ ਮਿਲਾ ਕੇ। ਜਿਹੜਾ ਉਹ sarpanch ਹੈ ਉਹ ਵੀ ਵਧੀਆ ਹੈ, ਇਹ sarpanch ਇਹ ਵੀ ਵਧੀਆ ਹੈ, ਭਰਾਪਾ ਪੂਰਾ ਕਾਇਮ ਸਾਡੇ ਪਿੰਡ 'ਚ। ਤੇ ਮੈਨੂੰ ਐਤਕੀ ਪਹਿਲਾ election ਵੇਖਿਆ ਆਪਣੀ ਜ਼ਿੰਦਗੀ ਦਾ ਜਿਹੜਾ ਇੰਨੇ ਪਿਆਰ ਨਾਲ ਹੋ ਰਿਹਾ, ਹੋਣਾ ਚਾਹੀਦਾ। ਤੇ ਮੈਨੂੰ ਤਾਂ ਖੁਸ਼ੀ ਹੁੰਦੀ ਜੇ ਸਹਿਮਤੀ ਹੋ ਜਾਂਦੀ, ਕਿਸੇ ਤੇ ਹੋ ਜਾਂਦੀ, ਮੇਰੇ ਲਈ ਤਾਂ ਬਹੁਤ ਵਧੀਆ ਗੱਲ ਸੀ, ਸਾਰੇ ਪਿੰਡ ਲਈ ਵਧੀਆ ਗੱਲ ਸੀ। ਤੇ ਬਾਕੀ ਦੇਖਦੇ ਹਾਂ ਕੀ ਬਣਦਾ ਆਉਣ ਵਾਲੇ ਦਿਨਾਂ 'ਚ। ਮੈਂ ਤਾਂ ਬਸ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਪਿਆਰ ਬਣਾਈ ਰੱਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਭਰੱਪਾ ਕਾਇਮ ਰੱਖੋ ਆਪਦਾ। ਤੁਹਾਡੇ ਨਾਲ ਖੜਨਾ ਤੁਹਾਡੇ ਆਪਦੇ ਨੇ ਆ, ਤੁਹਾਡੇ ਯਾਰ ਦੋਸਤ ਨੇ ਆ। Vote ਜਿਹਨੂੰ ਮਰਜ਼ੀ ਪਾਓ, ਉਸ ਬੰਦੇ ਨੂੰ ਪਾਓ ਜਿਹੜਾ ਸਹੀ ਲੱਗਦਾ ਤੁਹਾਨੂੰ, ਜਿਹੜਾ ਤੁਹਾਡੇ ਨਾਲ ਖੜਦਾ। ਮੈਂ ਤਾਂ ਤੁਹਾਨੂੰ ਇਹੀ ਬੇਨਤੀਆਂ ਕਰਨਾ ਚਾਹੁੰਦਾ। ਬਾਕੀ ਜੇ ਕੋਈ ਗਲਤੀ ਫਲਤੀ ਹੋਈ ਹੋਵੇ ਜਾਂ ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਮੰਗਦਾ। ਜਿੰਨੀ ਕੁ ਮੈਨੂੰ ਨੌਲੇਜ ਸੀ, ਜਿੰਨੀ ਕੁ ਚੀਜ਼ ਮੈਂ ਦੇਖੀ ਹੈ, ਸਾਡੇ ਏਰੀਏ 'ਚ ਬਥੇਰਾ ਕੁਛ ਹੁੰਦਾ ਸੀ, ਸਾਨੂੰ ਪਤਾ ਹੀ ਹੈ, ਸਾਡੇ ਏਰੀਏ ਦੇ ਬੰਦਿਆਂ ਨੂੰ ਪਤਾ ਹੈ। ਹੁਣ ਪਰ ਬਹੁਤ ਵਧੀਆ, ਬਹੁਤ ਸ਼ਾਂਤੀ ਹੈ, ਤੇ ਤਾਂ ਕਰਕੇ ਜਿਹੜੇ ਲੋਕ ਪਾੜਨ ਵਾਲੇ ਉਹਨਾਂ ਤੋਂ ਬਚੋ ਪਹਿਲਾਂ ਤਾਂ। ਤੁਹਾਨੂੰ ਪਤਾ ਹੀ ਹੈ ਕਿਹੋ ਜਿਹੇ ਲੋਕ ਹੁੰਦੇ ਅੱਜ ਕੱਲ੍ਹ, ਇਹ ਹਰੇਕ ਪਿੰਡ 'ਚ ਹੀ ਹੁੰਦੇ ਦੋ ਚਾਰ ਬੰਦੇ, ਤੇ ਉਹਨਾਂ ਤੋਂ ਬਚੋ, ਰਲ ਮਿਲ ਕੇ ਰਹੋ। ਦੋਸਤੋ, ਗੱਲ ਪਤਾ ਕੀ ਹੈ, ਤੁਸੀਂ ਮੇਰੀ ਅਕਸਰ ਹੀ video ਵੇਖੀ ਹੋਣਗੇ, ਮੈਂ ਅਕਸਰ video ਬਣਾਉਣਾ ਹੁੰਦਾ akalidal ਤੇ, ਸ਼੍ਰੋਮਣੀ akalidal ਤੇ। ਮੈਂ ਕਦੇ ਆਪ ਨੂੰ ਮਾੜਾ ਨਹੀਂ ਬੋਲਿਆ, ਮੈਂ ਕਦੇ congress ਨੂੰ ਮਾੜਾ ਨਹੀਂ ਬੋਲਿਆ। ਹਾਂ, ਆਪ ਨੇ ਜਿਹੜੇ ਕੰਮ ਕਰੇ ਆ, ਜਿਵੇਂ ਕੋਈ ਤੁਸੀਂ ਲਾ ਲਓ ਸ਼ੈੱਡ ਦਾ ਕਰ ਲਿਆ ਜਾਂ ਕੋਈ ਗਲੀ ਬਣਾਤੀ ਜਾਂ ਬਿਜਲੀ ਦਾ ਲਾ ਲਿਆ, ਮੈਂ ਉਹਨੂੰ ਚੰਗਾ ਆਖਿਆ, ਮਾੜਾ ਕਦੇ ਨਹੀਂ ਆਖਿਆ। congress ਜਿਹੜੇ ਕੰਮ ਚੰਗੇ ਕਰੇ, ਮੈਂ ਉਹਨੂੰ ਚੰਗਾ ਆਖਿਆ, ਮਾੜਾ ਕਦੇ ਨਹੀਂ ਆਖਿਆ। ਆਪਣਾ ਨਾ ਹੀ ਮਾੜਾ ਕਹਿਣ ਦਾ ਹੱਕ ਹੈ ਤੇ ਨਾ ਹੀ ਆਪਾਂ ਕਿਸੇ ਨੂੰ ਮਾੜਾ ਆਖੀਏ। ਹਾਂ, akalidal ਦੇ ਜਿਹੜੇ akalidal ਨੂੰ ਮਾੜਾ ਮੈਂ ਤਾਂ ਕਹਿ ਸਕਦਾ ਕਿਉਂਕਿ ਮੈਂ ਆਪ akalidal 'ਚ ਹਾਂ। akalidal ਪਾਰਟੀ ਨੂੰ ਮਾੜਾ ਨਹੀਂ ਆਂਹਦਾ ਮੈਂ। ਆਇਆ ਨਾ ਵੀ ਜਿਹੜੇ ਲੀਡਰਾਂ ਕਰਕੇ ਗਲਤੀਆਂ ਹੋਈਆਂ, ਜਿਨ੍ਹਾਂ ਕਰਕੇ ਮਤਲਬ ਅੱਜ ਇਹ ਹਾਲਾਤ ਬਣੇ ਪਏ ਆ, ਹੁਣ ਤਾਂ ਚੱਲ ਵਾਹਿਗੁਰੂ ਮਿਹਰ ਕਰੇ ਸੁਧਰ ਜਾਣਗੇ, ਉਹ ਫਿਰ ਕਿਤੇ ਨਾ ਕਿਤੇ ਦਿਲ ਦੁਖਦਾ ਹੁੰਦਾ ਬੰਦੇ ਦਾ। ਤੇ ਮੈਂ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਆਂਹਦਾ ਤੇ ਨਾ ਮੈਂ ਹੁੰਦਾ ਵੀ ਕੌਣ ਮਾੜਾ ਆਖਣ ਵਾਲਾ ਕਿਸੇ ਨੂੰ। ਬਸ ਐਂ ਵੀ ਜਿਹੜੀ ਪਾਰਟੀ ਨਾਲ ਤੁਹਾਡਾ ਪਿਆਰ ਹੁੰਦਾ, ਫਿਰ ਉਹਦੇ ਨਾਲ ਜਦੋਂ ਕੋਈ ਬੰਦਾ ਐਂ ਚਲਾਕੀ ਜਿਹੀ ਕਰੇ, ਫਿਰ ਦੁੱਖ ਤਾਂ ਲੱਗਦਾ ਹੀ ਹੈ ਨਾ। ਤੇ ਮੈਂ ਸਾਰੀ ਜ਼ਿੰਦਗੀ akalidal ਨੂੰ vote ਪਾਈ ਹੈ ਤੇ ਵਾਹਿਗੁਰੂ ਮਿਹਰ ਕਰੇ ਅੱਗੇ ਹੀ ਪਾਵਾਂਗੇ, ਭਾਵੇਂ ਇਕੱਲੇ ਰਹਿ ਜਾਈਏ। ਤੇ ਨਾ ਕੋਈ ਆਪਾਂ ਨੂੰ ਕਿਸੇ ਤੇ ਹੈਗਾ, ਹਾਰੇ ਜਿੱਤੇ ਉਹਨਾਂ ਦੀ ਕਿਸਮਤ ਹੈ। ਜਿੱਤ ਹਮੇਸ਼ਾ ਜਿਹੜਾ ਬੰਦਾ ਖੜਨ ਵਾਲਾ ਹੁੰਦਾ ਨਾ, ਜਿਹੜਾ ਬੰਦਾ ਮਤਲਬ ਪੱਕਾ ਹੁੰਦਾ ਜ਼ਬਾਨ ਦਾ, ਤਾਂ ਜਿਹੜੇ ਬੰਦੇ ਦਾ ਮਾੜਾ ਮੋਟਾ ਇੱਜ਼ਤ ਹੁੰਦੀ ਹੈ, ਉਹ ਬੰਦਾ ਹਾਰ ਵੀ ਦਿੰਦਾ, ਜਿੱਤ ਵੀ ਵੇਂਹਦਾ। ਹੁਣ ਜੇ ਮੈਨੂੰ ਕੀ ਸੀ, ਮੈਂ ਛੱਡ ਕੇ ਹੋਰ ਪਾਰਟੀ ਜਾ ਵੜਨਾ ਜਿੱਤਦੀ ਹੈ ਨਾ, ਜਿੱਥੇ ਖੜ੍ਹੇ ਆ ਖੜ੍ਹੇ ਰਵਾਂਗੇ ਸਾਰੀ ਜ਼ਿੰਦਗੀ। ਤੇ ਬਾਕੀ ਐਂ ਵੀ ਸਟੈਂਡ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਬਸ ਇੱਕ ਇਹੀ election ਹੁੰਦਾ ਜਿਹੜਾ ਭਰੱਪੇ ਸਿਰ ਤੇ ਪੈਂਦਾ, ਸਰਪੰਚੀ ਤੁਹਾਨੂੰ ਪਤਾ ਹੀ ਹੈ, ਉਵੇਂ ਇਹ election ਭੁਗਤਾਓ ਪਿਆਰ ਨਾਲ, ਠੀਕ ਹੈ। ਤੇ ਬਾਕੀ ਦੋਸਤੋ, ਇੰਨੀ ਗੱਲਾਂ ਮੈਂ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਮੰਗਦਾ। ਬਾਕੀ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ।